ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਦੇ ਵਿੱਚ ਸਵਾਗਤ ਆ ਸਾਰਿਆਂ ਦਾ। ਤੇ ਜੀ ਆਪਾਂ ਇੱਧਰ ਚੁੱਲ੍ਹੇ ਉੱਤੇ ਧਰਿਆ ਹੋਇਆ ਸਾਗ, ਸਾਗ ਬਣਦਾ ਪਿਆ ਤੇ ਇੱਧਰ ਆਪਾਂ ਸਾਗ ਕੱਟ ਕੇ ਰੱਖਿਆ ਹੋਇਆ ਸਾਰਾ ਸਮਾਨ। ਤੇ ਫਿਰ ਹੁਣ ਜਦੋਂ ਥੋੜ੍ਹਾ ਜਿਹਾ ਪਾਣੀ ਗਰਮ ਹੋ ਗਿਆ ਤੇ ਵਿੱਚ ਪਾਵਾਂਗੇ। ਰੁੱਤ ਦੇ ਹਿਸਾਬ ਨਾਲ ਕਾਫੀ ਮੀਂਹ ਜਿਹੇ ਪੈ ਗਏ ਸੀ, ਮੈਂ ਕਿਹਾ ਚਲੋ ਸੋਚਿਆ ਵੀ ਬਣਾ ਹੀ ਲੈਂਦੇ ਹਾਂ, ਕਿਉਂਕਿ ਕਾਫੀ ਦਿਨਾਂ ਤੋਂ ਤੇਲ ਵਾਲੀਆਂ ਹੀ ਸਬਜ਼ੀਆਂ ਖਾਂਦੇ ਪਏ ਸੀ, ਜਿਵੇਂ ਭਿੰਡੀਆਂ, ਅਰਬੀ, ਸਾਰਾ ਕੁਛ ਇਵੇਂ ਦਾ। ਤੇ ਮੇਰੇ ਵਿਹੜੇ ਦੇ ਵਿੱਚ ਵੀ ਝਾੜੂ ਲਾਉਣ ਵਾਲਾ ਪਿਆ ਹਜੇ, ਪੱਤੇ ਬਹੁਤ ਖਿੱਲਰ ਜਾਂਦੇ ਆ, ਖਿੱਲਰਦੇ ਆ ਕਿਉਂਕਿ ਆਪਣੇ ਜਿਹੜੇ ਦਰਖਤ ਬਹੁਤ ਜ਼ਿਆਦਾ ਲੱਗੇ ਹੋਏ ਆ। ਤੇ ਆਹ ਵੇਖੋ ਇਹਨਾਂ ਦੇ ਜਿਵੇਂ ਆਹ ਟਾਹਣੀਆਂ ਜਿਹੜੀਆਂ ਖਾਲੀ ਹੋ ਗਈਆਂ, ਪੀਲੇ ਪੱਤੇ ਸੀਗੇ ਤੇ ਪੀਲੇ ਪੱਤੇ ਐ ਵਿਹੜੇ ਦੇ ਵਿੱਚ ਸਾਰੇ ਖਿੱਲਰ ਜਾਂਦੇ ਆ, ਜਿਹਦੇ ਕਰਕੇ ਵਾਹਵਾ ਜ਼ਿਆਦਾ ਖਿਲਾਰਾ ਲੱਗਦਾ ਏ। ਪਰ ਊਂ ਤਾਂ ਵਧੀਆ ਵੀ ਆ ਸਾਡੇ ਹੈ ਨਾ ਇਨਵਾਇਰਮੈਂਟ ਵਾਸਤੇ। ਤਾਂ ਸਾਡੇ ਟੋਟਲੀ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਆ, ਤਾਂ ਫਿਰ ਆਪਾਂ ਜਿਹੜਾ ਸਾਨੂੰ ਦੋ ਟਾਈਮ ਜਿਹੜਾ ਝਾੜੂ ਬੋਕਰ ਮਾਰਨੀ ਪੈਂਦੀ ਆ, ਕਿਉਂਕਿ ਪੱਤੇ ਜਿਹੜੇ ਹੈ ਨਾ ਰੁੱਤ ਦੇ ਹਿਸਾਬ ਨਾਲ ਪੀਲੇ ਪੈ ਕੇ ਥੱਲੇ ਡਿੱਗ ਪੈਂਦੇ ਨੇ, ਤਾਂ ਰੋਜ਼ ਦੀਆਂ ਬਹੁਤ ਸਾਰੀਆਂ ਢੇਰੀਆਂ ਬਣ ਜਾਂਦੀਆਂ ਏ। ਤਾਂ ਇੱਧਰ ਜੀ ਬੂਟੇ ਜਿਹੜੇ ਹੁਣ ਗਰਮੀ ਕਰਕੇ ਥੋੜ੍ਹੇ ਸੁੱਕ ਗਏ ਆ, ਤੇ ਊਂ ਤਾਂ ਸਾਡੇ ਬੂਟੇ ਵੀ ਬਹੁਤ ਜ਼ਿਆਦਾ ਲੱਗੇ ਹੋਏ ਆ। ਆਹ ਸਾਡਾ ਅਗਲਾ ਵਿਹੜਾ ਏ, ਤਾਂ ਇੱਧਰਲਾ ਸਾਡਾ ਪਿਛਲਾ ਵਿਹੜਾ ਏ। ਤੇ ਉਹ ਜਿਹੜਾ ਹਲੇ ਘਰ ਦਾ ਕੰਮ ਹੋਣ ਵਾਲਾ ਬਾਕੀ ਪਿਆ ਏ, ਇਹ ਹੌਲੀ ਹੌਲੀ ਹੋਊਗਾ, ਜਿਵੇਂ ਜਿਵੇਂ ਹੋਊਗਾ ਉਵੇਂ ਉਵੇਂ ਤੁਹਾਨੂੰ ਦੱਸਾਂਗੇ। ਤਾਂ ਅੱਜ ਤਾਂ ਆਪਾਂ ਬਣਾਉਣ ਦੇ ਵਿੱਚ ਹੀ ਬਿਜ਼ੀ ਆ। ਤੇ ਚੱਲ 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 ਜੂਨੇ, ਚੱਲ ਭੱਜ ਚੱਲ। ਇੱਥੇ ਧਿਆਨ ਰੱਖਣਾ ਪੈਣਾ ਏ ਆਪਾਂ ਨੂੰ ਸਾਗ ਦਾ ਪੂਰਾ ਪੂਰਾ, ਬਹੁਤ ਰਹਿੰਦੀਆਂ ਏ। ਤਾਂ ਪਾਣੀ ਹੋ ਗਿਆ ਕਾਫੀ ਗਰਮ, ਹੁਣ ਆਪਾਂ ਸਾਗ ਜਿਹੜਾ ਵਿੱਚ ਪਾਈਏ। ਹੌਲੀ ਹੌਲੀ ਕਰਕੇ ਪਾ ਦਿੰਦੇ ਹਾਂ। ਪਹਿਲਾਂ ਇੰਨਾ ਕੁ ਸਾਗ ਪਾ ਦਿੰਦੇ ਹਾਂ, ਫਿਰ ਜਦੋਂ ਇਹ ਹੇਠਾਂ ਹੋ ਗਿਆ ਫਿਰ ਬਾਕੀ ਦਾ ਸਾਗ ਫਿਰ ਪਾ ਦੇਵਾਂਗੇ। ਹੌਲੀ ਹੌਲੀ ਰਿੱਝ ਕੇ ਵਧੀਆ ਬਣ ਜੂਗਾ, ਕਿਉਂਕਿ ਜਿਹੜੀ ਲੱਕੜ ਦੀ ਅੱਗ ਹੁੰਦੀ ਹੈ ਉਹਦਾ ਸੇਕ ਹੀ ਬਹੁਤ ਜ਼ਿਆਦਾ ਹੁੰਦਾ, ਤਾਂ ਜਲਦੀ ਬਣ ਜਾਣਾ ਇਹ ਤਾਂ। ਇਹ ਹੈਗਾ ਜੀ ਤੋਰੀਏ ਦਾ ਸਾਗ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੱਕ ਵੱਲ ਹੁੰਦੀ ਆ, ਇੱਕ ਚਲਾਈ ਹੁੰਦੀ ਆ ਤੇ ਇੱਕ ਤੋਰੀਆ ਹੁੰਦਾ ਹੈ ਨਾ। ਤੇ ਇਹ ਹੈਗਾ ਜੀ ਤੋਰੀਏ ਦਾ। ਵੱਲ ਦਾ ਜਿਵੇਂ ਜਿਹੜੀਆਂ ਪਹਿਲੀਆਂ ਵੀਡੀਓਜ਼ ਪਾਈਆਂ ਹੋਈਆਂ ਉਹ 'ਚ ਵੱਲ ਦਾ ਹੀ ਆ, ਵੇਲ ਦਾ ਹੁੰਦਾ ਕਿ ਵੱਲ ਦਾ ਹੁੰਦਾ ਹੈ ਨਾ, ਵੇਲ ਦਾ, ਵੇਲ ਹੁੰਦੀ ਆ, ਸੌਰੀ ਸੌਰੀ, ਵੇਲ ਦਾ ਹੈ ਨਾ।
ਹੁਣ ਆਪਾਂ ਲੈ ਕੇ ਆਵਾਂਗੇ ਜੀ ਸਾਗ ਨੂੰ ਹੇਠਾਂ ਕਰਨ ਵਾਸਤੇ। ਆਹ ਚੁੱਲ੍ਹਾ ਤੇ ਇੱਧਰ ਆ ਚੁਰ, ਇਹ ਥੋੜ੍ਹੀ ਜਿਹੀ ਟੁੱਟ ਗਈ ਸੀਗੀ ਕਿਉਂਕਿ ਇਹਨੂੰ ਚੱਕ ਕੇ ਅਸੀਂ ਹੋਰ ਪਾਸੇ ਰੱਖਤਾ ਸੀ। ਜਦੋਂ ਫੇਰ ਦੁਬਾਰਾ ਚੱਕਿਆ ਤੇ ਜਿਹੜੀ ਚੁਰ ਆ ਇਹ ਟੁੱਟ ਗਈ ਸੀਗੀ। ਇਹ ਪ੍ਰੋਗਰਾਮ ਵੇਲੇ ਹੀ ਵਰਤੀ ਦੀ ਹੈ ਜੇ ਪ੍ਰਸ਼ਾਦਾ ਪਾਣੀ ਪਕਾਉਣਾ ਹੋਵੇ ਤਾਂ, ਤੇ ਨਹੀਂ ਤਾਂ ਆਹ ਵਾਲਾ ਚੁੱਲ੍ਹਾ ਹੀ ਯੂਜ਼ ਕਰੀਦਾ ਜ਼ਿਆਦਾਤਰ ਤਾਂ। ਅੱਗੇ ਘਰਾਂ ਦੇ ਵਿੱਚ ਹੁੰਦਾ ਸੀ ਦੋ ਦੋ ਚੁੱਲ੍ਹੇ ਹੈ ਨਾ, ਚੁਰ ਦੇ ਨਾਲ ਚੁੱਲ੍ਹਾ ਹੁੰਦਾ ਸੀਗਾ, ਪਰ ਹੁਣ ਤਾਂ ਚੁੱਲ੍ਹੇ ਵੀ ਹੈ ਨਹੀਂ ਗੇ ਨਾ, ਚੁਰ ਤਾਂ ਕਿੱਥੋਂ ਹੋਣੀ ਆ। ਕਈ ਘਰ ਹੀ ਰਹਿ ਗਏ ਟਾਵੇਂ ਟਾਵੇਂ ਜਿੱਥੇ ਚੁਰ 'ਤੇ ਚੁੱਲ੍ਹਾ ਹੋਵੇ। ਤੇ ਪਹਿਲਾਂ ਦੇ ਨਾਲ ਨਾਲ ਜਿਵੇਂ ਚੁੱਲ੍ਹੇ ਦੇ ਉੱਪਰ ਹੀ ਹੈ ਨਾ ਇੱਕ ਪਾਣੀ ਗਰਮ ਵਾਲਾ ਹੁੰਦਾ ਸੀਗਾ ਤੇ ਦੂਜੇ ਪਾਸੇ ਪਾਣੀ ਗਰਮ ਹੋਈ ਜਾਂਦਾ ਸੀ ਤੇ ਇੱਕ ਪਾਸੇ ਜਿਹੜਾ ਰੋਟੀ ਟੁੱਕ ਪੱਕਦਾ ਪਿਆ ਸੀ। ਉਹ ਚੁੱਲ੍ਹਿਆਂ ਦਾ ਵੀ ਕਾਫੀ ਟਰੈਂਡ ਹੁੰਦਾ ਸੀਗਾ ਹੈ ਨਾ, ਤੇ ਹੁਣ ਜਿਹੜਾ ਉਹ ਵੀ ਬਹੁਤ ਸਮੇਂ ਦੇ ਨਾਲ ਨਾਲ ਬਦਲ ਗਿਆ ਏ। ਹੁਣ ਆਪਾਂ ਸਾਗ ਦੇ ਵਿੱਚ ਪਾ ਦਿੰਦੇ ਹਾਂ ਨਮਕ ਤੇ ਮਿਰਚਾਂ। ਚੱਕੋ। ਤੇ ਇੱਧਰ ਆਪਣਾ ਕੱਟਿਆ ਪਿਆ ਦੂਜਾ ਸਾਰਾ ਸਮਾਨ, ਅਦਰਕ, ਲਸਣ, ਟਮਾਟਰ, ਹਰੀਆਂ ਮਿਰਚਾਂ, ਸਾਰਾ ਕੁਛ। ਤੇ ਇਹ ਵੀ ਆਪਾਂ ਪਾ ਦਿੰਦੇ ਹਾਂ ਜੀ ਵਿੱਚ ਹੁਣ। ਕਈ ਲੋਕ ਜਿਹੜੇ ਟਮਾਟਰ ਤੜਕੇ ਵਿੱਚ ਪਾਉਂਦੇ ਆ ਹਨਾ, ਤਾਂ ਮੈਂ ਇਦਾਂ ਰਿੱਝਦੇ ਹੋਏ ਸਾਗ ਦੇ ਵਿੱਚ ਹੀ ਪਾ ਦਿੰਦੀ ਹਾਂ। ਸਾਰਾ ਸਮਾਨ ਆਏ ਵਿੱਚੇ ਪਾ ਦੇਣਾ, ਬਸ ਤੜਕੇ ਵੇਲੇ ਇਕੱਲਾ ਜਿਹੜਾ ਪਿਆਜ਼ ਦਾ ਹੀ ਤੜਕਾ ਲਾਉਣਾ ਹੈ, ਸਿਰਫ ਇਕੱਲੇ ਪਿਆਜ਼ ਦਾ। ਫਿਰ ਵੇਖਿਓ ਇੰਨਾ ਕੁ ਜ਼ਿਆਦਾ ਟੇਸਟੀ ਬਣਦਾ ਹੈ ਨਾ, ਬਹੁਤ ਜ਼ਿਆਦਾ। ਸਾਗ ਹਿਲਾਉਣ ਵਾਸਤੇ ਵੈਸੇ ਉਹ ਹੁੰਦੀ ਹੈ ਮੱਧਣੀ, ਤਾਂ ਉਹ ਮੇਰੇ ਕੋਲ ਇਸ ਟਾਈਮ ਹੈ ਨਹੀਂ ਗੀ। ਲਓ ਜੀ, ਹੁਣ ਆਪਾਂ ਇਹਨੂੰ ਰਿੱਝਣ ਵਾਸਤੇ ਛੱਡ ਦਿੰਦੇ ਹਾਂ, ਹੌਲੀ ਹੌਲੀ ਆਪੇ ਬਣਦਾ ਜਾਊਗਾ। ਓਨਾ ਟਾਈਮ ਆਪਣੇ ਕੋਲੇ ਹੋਰ ਵੀ ਬਹੁਤ ਸਾਰੇ ਕੰਮ ਪਏ ਨੇ। ਹਲੇ ਵਿਹੜੇ ਦੇ ਵਿੱਚ ਝਾੜੂ ਲਾਉਣ ਵਾਲਾ, ਬੋਕਰ ਫੇਰਨ ਵਾਲੀ ਹੈ, ਤੇ ਆਪਾਂ ਓਨਾ ਚਿਰ ਬੋਕਰ ਫੇਰ ਲੈਂਦੇ ਹਾਂ। ਬਹੁਤ ਸਾਰੇ ਹਨਾ ਲੋਕ ਕਮੈਂਟ ਕਰ ਦਿੰਦੇ ਆ, ਤੁਸੀਂ ਵਿਹਲੇ ਹੋ ਲਾਈਵ ਦੇ ਵਿੱਚ ਹਨਾ, ਤਾਂ ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਵੀ ਸਾਡਾ ਵਿਹੜਾ ਹੀ ਬਹੁਤ ਦੂਰ ਤੱਕ ਆ, ਜਿੱਥੋਂ ਤੱਕ ਮੈਂ ਝਾੜੂ ਲਾਉਣਾ ਹੈ। ਤਾਂ ਜੀ ਅਸੀਂ ਵਿਹਲੇ ਨਹੀਂ, ਇਹ ਕੰਮ ਕਰਨ ਵਾਸਤੇ ਸਾਨੂੰ ਟਾਈਮ ਕੱਢਣਾ ਪੈਂਦਾ ਹੈ, ਤਾਂ ਅਸੀਂ ਟਾਈਮ ਕੱਢ ਕੇ ਜਿਹੜਾ ਕੰਮ ਕਰਦੇ ਹਾਂ। ਚੁੱਲ੍ਹੇ 'ਤੇ ਜੀ ਆਪਣਾ ਸਾਗ ਬਣਦਾ ਪਿਆ, ਓਨਾ ਟਾਈਮ ਆਪਾਂ ਜਿਹੜਾ ਝਾੜੂ ਫੇਰ ਦਿੰਦੇ ਹਾਂ ਸਾਰੇ ਵਿਹੜੇ ਦੇ ਵਿੱਚ।
ਊਂ ਤਾਂ ਆਪਣੇ ਕੋਈ ਖਿਲਾਰਾ ਨਹੀਂ ਹੁੰਦਾ, ਬਸ ਇੱਧਰ ਐਂ ਪੱਤਿਆਂ ਦਾ ਹੀ ਹੁੰਦਾ ਏ, ਜ਼ਿਆਦਾਤਰ ਪੱਤੇ ਹੀ ਖਿਲਰੇ ਹੁੰਦੇ, ਉਹ ਵੀ ਦਰਖਤ ਦੇ ਕਰਕੇ। ਘਰ ਦੇ ਵਿੱਚ ਜਦੋਂ ਦਰਖਤ ਲੱਗੇ ਹੋਣ ਤਾਂ ਫਿਰ ਜਿਹੜੇ ਇੱਦਾਂ ਸਾਰੇ ਪੱਤੇ ਸਾਫ਼ ਕਰਨੇ ਹੀ ਪੈਂਦੇ ਆ। ਜੇਕਰ ਪੱਤੇ ਖਿਲਰੇ ਹੋਣ ਤਾਂ ਫਿਰ ਸਫਾਈ ਦਿਖਦੀ ਨਹੀਂ ਗੀ। ਤਾਂ ਜਿਵੇਂ ਜਿਵੇਂ ਆਪਣਾ ਸਾਗ ਰਿੱਝਦਾ ਜਾਂਦਾ, ਬਾਕੀ ਆਪਾਂ ਸਾਗ ਧਰ ਕੇ ਹੋਰ ਵੀ ਜਿਹੜੇ ਕੰਮ ਰਹਿੰਦੇ ਨੇ ਉਹ ਨਿਪਟਾ ਲੈਂਦੇ ਹਾਂ। ਫੇਰ ਹੀ ਜਲਦੀ ਜਲਦੀ ਕੰਮ ਕਰਕੇ ਫੇਰ ਹੀ ਲਾਈਵ 'ਤੇ ਆਈਦਾ ਹੈ ਜੀ, ਫੇਰ ਹੀ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਦੀਆਂ। ਪਰ ਕਹਿਣ ਵਾਲੇ ਕਹਿ ਦਿੰਦੇ ਆ ਵੀ ਲੱਗਦਾ ਵਿਹਲੇ ਹੀ ਹੋ। ਅਤੇ ਉੱਧਰ ਸਾਡਾ ਰੋਕੀ ਮੌਜ ਨਾਲ ਬੈਠਾ ਕੀੜਿਆਂ ਦੇ ਨਾਲ ਖੇਡਦਾ ਪਿਆ ਏ। ਰੋਕੀ, ਓਏ ਰੋਕੀ, ਇੱਧਰ ਆਇਆ, ਭੱਜੇ ਇੱਧਰ। ਇਹ ਵੀ ਪਤਾ ਨਹੀਂ ਕਿਉਂ, ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ। ਇਹ ਵੀ ਜਿੱਦਣ ਦਾ ਲਿਆਂਦਾ, ਇਹ ਦੁੱਧ ਬਹੁਤ ਘੱਟ ਪੀਂਦਾ, ਸਿਰਫ ਰਾਤ ਦੇ ਟਾਈਮ ਹੀ ਦੁੱਧ ਪੀਂਦਾ ਏ, ਫੇਰ ਨਹੀਂ ਪੀਂਦਾ ਇਹ, ਦਿਨੇ ਕੁਛ ਨਹੀਂ ਖਾਂਦਾ ਪੀਂਦਾ। ਤਾਂ ਜੇ ਕਿਸੇ ਨੂੰ ਹੈ ਨਾ ਨੌਲੇਜ ਹੋਵੇ ਕਿਸੇ ਡੋਗ ਬਾਰੇ ਵੀ ਐਂ ਕਿਉਂ ਕਰਦਾ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤਾਂ ਇਹ ਰਾਤ ਦੇ ਟਾਈਮ ਹੀ ਬਸ ਇਕੱਲਾ ਖਾਂਦਾ ਪੀਂਦਾ ਏ, ਤਾਂ ਸੁਬਾਹ ਇਹ ਕੁਛ ਨਹੀਂ ਖਾਂਦਾ, ਐਂ ਰਹਿੰਦਾ ਏ। ਤਾਂ ਜ਼ਰੂਰ ਦੱਸਿਓ ਜੇ ਕਿਸੇ ਨੂੰ ਕੁਛ ਪਤਾ ਹੋਇਆ ਤਾਂ। ਲੋ ਜੀ, ਆਪਾਂ ਸਾਗ ਨੂੰ ਲਾ ਦਿੱਤਾ ਏ ਤੜਕਾ। ਸਾਗ ਬਣ ਕੇ ਆਪਣਾ ਤਿਆਰ ਆ, ਤੜਕਾ ਵੀ ਲਾ ਦਿੱਤਾ ਏ। ਤੇ ਹੁਣ ਆਪਾਂ ਇੱਧਰ ਜੀ ਰੋਟੀ ਬਣਾਉਣ ਲੱਗੇ ਆ। ਇੱਧਰ ਥੋੜ੍ਹਾ ਜਿਹਾ ਗੈਸ ਇਗਨੋਰ ਕਰਿਓ ਕਿਉਂਕਿ ਜਲਦੀ ਜਲਦੀ 'ਚ ਕੰਮ ਕੀਤਾ ਏ। ਤਾਂ ਜੀ ਸਾਡਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ, subscribe ਜ਼ਰੂਰ ਕਰਿਓ। ਜੇਕਰ ਕਿਸੇ ਨੇ ਸਾਗ ਖਾਣਾ ਤਾਂ ਜ਼ਰੂਰ ਦੱਸਿਓ। ਤਾਂ ਜੀ ਚੈਨਲ ਨੂੰ subscribe ਜ਼ਰੂਰ ਕਰ ਲਿਓ। ਬਾਏ ਬਾਏ, ਸਤਿ ਸ਼੍ਰੀ ਅਕਾਲ।